ਇਹ ਤਸਵੀਰਾਂ ਨੇ ਪਟਿਆਲਾ ਵਿੱਚ ਹੋਈ ਖੂਨੀ ਝੜਪ ਦੀਆਂ, ਜਿਸ ਵਿੱਚ ਦੋ ਬੱਸਾਂ ਦੇ ਡਰਾਈਵਰਾਂ ਨੇ ਇੱਕ ਦੂਜੇ ਨੂੰ ਬੁਰੇ ਤਰੀਕੇ ਨਾਲ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਪਟਿਆਲਾ ਬੱਸ ਸਟੈਂਡ ਵਿੱਚ ਪੀਆਰਟੀਸੀ ਦੇ ਇੱਕ ਡਰਾਈਵਰ ਅਤੇ ਕੰਡਕਟਰ ਵਿਚਕਾਰ ਬੱਸ ਨੂੰ ਕਾਊਂਟਰ ਤੇ ਲਗਾਉਣ ਨੂੰ ਲੈ ਕੇ ਖੂਨੀ ਝੜਪ ਦੇਖਣ ਨੂੰ ਮਿਲੀ, ਜਿੱਥੇ ਡਰਾਈਵਰ ਨੂੰ ਕੁੱਟ ਕੇ ਭੱਜ ਰਹੇ ਕੰਡਕਟਰ ਅਤੇ ਉਸਦੇ ਸਾਥੀਆਂ ਨੂੰ ਲੋਕਾਂ ਵੱਲੋਂ ਫੜਿਆ ਗਿਆ। ਦਰਅਸਲ ਪੀਆਰਟੀਸੀ ਦੀ ਬੱਸ ਨਾਭਾ ਨੂੰ ਜਾਣ ਵਾਲੀ ਸੀ ਤਾਂ ਦੂਸਰੀ ਪੀਆਰਟੀਸੀ ਦੀ ਬੱਸ ਦੇ ਕੰਡਕਟਰ ਨੇ ਬੱਸ ਡਰਾਈਵਰ ਗੁਰਜਿੰਦਰ ਸਿੰਘ ਨੂੰ ਜਲਦੀ ਬੱਸ ਕਾਊਂਟਰ ਤੋਂ ਚਲਾਉਣ ਲਈ ਕਿਹਾ। ਇੰਨੇ ਵਿੱਚ ਹੀ ਦੋਨਾਂ ਵਿਚਕਾਰ ਝੜਪ ਹੋ ਗਈ, ਜਿਸ ਤੋਂ ਬਾਅਦ ਕੰਡਕਟਰ ਆਪਣੇ ਸਾਥੀਆਂ ਸਮੇਤ ਡਰਾਈਵਰ ਨੂੰ ਕੁੱਟ ਕੇ ਭੱਜਣ ਲੱਗਿਆ, ਪਰ ਬੱਸ ਅੱਡੇ ਤੇ ਮੌਜੂਦ ਲੋਕਾਂ ਵੱਲੋਂ ਕੰਡਕਟਰ ਅਤੇ ਉਸਦੇ ਸਾਥੀਆਂ ਨੂੰ ਦਬੋਚ ਲਿਆ ਗਿਆ।
ਪੀਆਰਟੀਸੀ ਬੱਸ ਚਲਾ ਰਿਹਾ ਜੀ ਬਤੌਰ।
ਤੇ ਕੀ ਹੋਇਆ ਜੀ?
ਹੋਇਆ ਕੁਛ ਨਹੀਂ ਜੀ, ਗੱਡੀ ਲਾਉਣ ਪਿੱਛੇ ਥੋੜ੍ਹੀ ਜਿਹੀ ਬਹਿਸ ਹੋਈ ਸੀ ਕੰਡਕਟਰ ਨਾਲ।
ਅੱਛਾ ਜੀ, ਕਿਹੜੀ ਬੱਸ ਚਲਾਉਂਦੇ ਤੇ ਕੀ ਰੂਟ ਹੈ ਆਪਣਾ?
ਮੈਂ ਪੀਆਰਟੀਸੀ ਦੀ ਬੱਸ ਚਲਾਉਂਦਾ ਜੀ, ਨਾਭੇ ਨੂੰ ਜਾਣਾ ਸੀ ਅਸੀਂ।
ਕੌਣ ਬੰਦੇ ਸੀ ਨਾਲ ਤੁਹਾਡੀ ਹੋਈ ਹੈ?
ਮੇਰੇ ਆਪਣੀ ਪੀਆਰਟੀਸੀ ਦਾ ਕੰਡਕਟਰ ਸੀ, ਸਾਡੇ ਤੋਂ ਬਾਅਦ ਬੱਸ ਲੱਗਣੀ ਸੀ ਉਹ।
ਅੱਛਾ ਜੀ।
ਹਾਂਜੀ।
ਕੀ ਕਾਰਨ ਰਿਹਾ, ਮਤਲਬ ਬੱਸ ਲੇਟ ਕੀ ਕਾਰਨ?
ਨਹੀਂ, ਕੋਈ ਕਾਰਨ ਨਹੀਂ ਸੀ, ਉਹ ਮੂਹਰੇ ਜਾਮ ਲੱਗਣ ਕਰਕੇ ਮੈਨੂੰ ਟਾਈਮ ਸੀ, ਮੈਂ ਗੱਡੀ ਕਾਊਂਟਰ 'ਤੇ ਲਾਈ ਵੀ ਸੀ, ਨਿਕਲਣਾ ਸੀ ਮੈਨੇ। ਉਹ ਕਹਿੰਦਾ ਗੱਡੀ ਮੈਨੇ ਲਾਉਣੀ ਆ ਵੀ ਤੂੰ ਜਲਦੀ ਗੱਡੀ ਕੱਢ। ਉਹ ਤੋਂ ਬਾਅਦ ਅਚਾਨਕ ਗੱਡੀ 'ਚ ਚੜ੍ਹਿਆ ਉਹ, ਚੜ੍ਹਨ ਤੋਂ ਬਾਅਦ ਮੇਰੇ ਨਾਲ ਬਹਿਸ ਕਰੀ ਅਤੇ ਮੈਨੂੰ ਧੱਕਾ ਮਾਰਿਆ। ਉਹ ਤੋਂ ਬਾਅਦ ਮੈਂ ਥੱਲੇ ਡਿੱਗਿਆ, ਹੱਥਾਂ ਮੁੱਕੀ ਹੋਈ ਅਤੇ ਉਹਨੇ ਮੇਰੇ ਤਿੰਨ ਚਾਰ ਜਗ੍ਹਾ ਪੰਚ ਮਾਰੇ।
ਇਹ ਸਾਰੀ ਘਟਨਾ ਬੱਸ ਦੇ ਅੰਦਰ ਹੋਈ ਹੈ?
ਇਹ ਬੱਸ ਦੇ ਅੰਦਰ ਹੋਈ ਹੈ ਸਾਰੀ ਘਟਨਾ। ਟੋਟਲ ਕਨੈਕਟਰ ਦੇ ਲੱਗੀ ਹੈ ਅਤੇ ਮੇਰੇ ਸੱਟਾਂ ਲੱਗੀਆਂ ਨੇ ਜੀ।
ਇਸ ਤੋਂ ਬਾਅਦ ਸਾਰਾ ਮਾਮਲਾ 4 ਨੰਬਰ ਡਿਵੀਜ਼ਨ ਪੁਲਿਸ ਥਾਣੇ ਕੋਲ ਪਹੁੰਚਿਆ, ਜਿੱਥੇ ਇੰਚਾਰਜ ਹਰਦੀਪ ਸਿੰਘ ਨੇ ਦੱਸਿਆ ਹੈ ਕਿ ਫਿਲਹਾਲ ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ ਅਤੇ ਜਲਦ ਹੀ ਮਾਮਲਾ ਦਰਜ ਕਰ ਲਿਆ ਜਾਵੇਗਾ।
ਅੱਜ ਇਨਫੋਰਮੇਸ਼ਨ ਮਿਲੀ ਸੀਗੀ ਸਵੇਰੇ 10 ਵਜੇ ਦੇ ਕਰੀਬ ਵੀ ਬੱਸ ਸਟੈਂਡ ਤੇ ਕੋਈ ਕੰਡਕਟਰ ਨੂੰ ਝਗੜੇ ਹੋਏ ਤੇ ਉਹਦੇ ਬਾਰੇ ਏਐਸਆਈ ਥਾਣਾ ਡਿਊਟੀ ਅਫਸਰ ਗਿਆ ਹੋਇਆ, ਪੜਤਾਲ ਕਰਕੇ ਵੀ ਸੱਟ ਸੁੱਟ ਲੱਗੀ ਹੈ ਬੰਦੇ ਦੇ। ਉਹ ਇਹ ਵੀ ਪਤਾ ਲੱਗਾ ਵੀ ਬੰਦਾ ਹਸਪਤਾਲ 'ਚ ਗਿਆ, ਉੱਥੋਂ ਪਤਾ ਕਰਕੇ ਤੇ ਉਹਦੇ ਜੋ ਵੀ ਉਹਦੇ ਸੱਟ ਵਗੈਰਾ ਲੱਗੀ ਉਹਦਾ ਬਿਆਨ ਹਾਸਲ ਕਰਕੇ ਜੋ ਵੀ ਬਣਦੀ ਕਾਰਵਾਈ ਅਗਲੀ ਅਮਲ ਵਿੱਚ ਲਿਆਂਦੀ ਜਾਵੇਗੀ। ਪੜਤਾਲ ਕਰਕੇ ਜੋ ਵੀ ਝਗੜਾ ਹੋਇਆ ਉਹਦੇ ਬਾਰੇ ਕਾਰਵਾਈ ਕੀਤੀ ਜਾਵੇ।
ਦਿਨ ਦਿਹਾੜੇ ਇਸ ਤਰ੍ਹਾਂ ਨਾਲ ਬੱਸ ਸਟੈਂਡ ਤੇ ਹੋਈ ਇਸ ਗੁੰਡਾਗਰਦੀ ਨੇ ਕਈ ਸਵਾਲ ਖੜੇ ਕਰ ਦਿੱਤੇ ਨੇ। ਨਾਲ ਹੀ ਨਸੀਹਤ ਲੈਣੀ ਚਾਹੀਦੀ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਸ ਤਰ੍ਹਾਂ ਗੁੰਡਾਗਰਦੀ ਕੀਤੀ ਹੈ ਕਿ ਇਸ ਦੇ ਨਾਲ ਯਾਤਰੀਆਂ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਸੀ। ਪਟਿਆਲਾ ਤੋਂ ਰਾਓ ਵਰਿੰਦਰ ਦੀ ਰਿਪੋਰਟ, Daily Post Punjabi.